ਲੱਗਦੀ ਹੈ ਕਿ ਪੰਜਾਬ ਦੀ ਜਿਹੜੀ SikhPolitics ਹੈ, ਅਕਾਲੀ ਪੋਲਿਟਿਕਸ ਹੈ, ਇਹਨੂੰ ਕਿਸੇ ਨਵੀਂ ਦਿਸ਼ਾ ਵੱਲ ਲਿਜਾਂਦਾ ਜਾਪਦਾ ਹੈ ਜੀ।
ਆਪਾਂ ਕਾਲਰ ਜਿਹੜੀ ਕਾਲ ਲੈ ਲਈਏ। ਹਾਂਜੀ ਕੁਲਦੀਪ ਸਿੰਘ ਜੀ, ਫੇਰ ਸਵਾਗਤ ਹੈ ਜੀ ਤੁਹਾਡਾ।
ਇਹ ਚੰਡੀ ਸਾਹਿਬ, ਸੌਰੀ, ਮੈਂ ਦੁਬਾਰਾ ਆਇਆ ਵਾਂ।
ਜੀ ਜੀ।
ਤੇ ਇਹ ਤੁਸੀਂ ਵੇਖ ਲਓ ਕਿ ਆਪਣਾ ਚੰਡੀ ਸਾਹਿਬ, ਸਾਡਾ ਸਿੱਖ ਧਰਮ ਦਾ ਕਿੱਥੇ ਤੱਕ ਅਸੀਂ ਗਿਰ ਗਏ ਆ ਕਿ ਸਾਡੇ ਜਥੇਦਾਰ, ਜਿਹੜੇ ਜਥੇਦਾਰ ਨੇ, ਉਹਨਾਂ ਨੂੰ ਗਾਲਾਂ ਵੀ ਕੱਢਦੇ ਨੇ ਤੇ ਉਹ ਕਹਿੰਦੇ ਵੀ ਸਾਡਾ ਇਹ ਰਿਵਾਜ ਹੈਗਾ।
ਜੀ। ਜੀ।
ਹਾਂਜੀ, ਉਹ ਸਾਡਾ ਰਿਵਾਜ ਹੈਗਾ, ਅਸੀਂ ਕੱਢ ਸਕਦੇ ਹਾਂ, ਉਹ ਸਾਡੀ ਬੋਲੀ ਹੈਗੀ ਹੈ।
ਜੀ।
ਹਾਂਜੀ, ਦੂਸਰੀ ਗੱਲ ਇਹ ਵੇਖੋ ਤੁਸੀਂ ਵੀ ਤੁਸੀਂ ਆਪਣਾ ਚੰਡੀ ਸਾਹਿਬ, ਤੁਸੀਂ ਇੱਥੇ ਬਾਹਰ ਬੈਠੇ ਹੋ, ਤੁਸੀਂ ਇਹ ਗੱਲ ਦਾ ਜਵਾਬ ਦਿਓ, ਕਦੀ ਕੋਈ ਪੋਪ, ਕਦੀ ਇਹ ਵੀ ਵੇਖਿਆ ਤੁਸੀਂ ਕਿ ਪੰਜ ਪਿਆਰੇ ਜਿਹੜੇ ਅੰਦਰ ਬੈਠੇ ਨੇ ਉਹ ਜਥੇਦਾਰ, ਇੱਕ ਅੰਦਰ ਬੈਠੇ ਨੇ ਜਥੇਦਾਰ, ਉਹ ਵੀ ਜਥੇਦਾਰ ਨੇ, ਜਿਹੜੇ ਬਾਹਰ ਬੈਠੇ ਜਥੇਦਾਰ ਨੇ ਉਹ ਵੀ ਜਥੇਦਾਰ ਨੇ, ਤੇ ਪੰਜ ਪਿਆਰੇ ਅੰਦਰ ਬੈਠੇ ਨੇ ਤੇ ਉਹ ਵੀ ਉਹ ਪੰਜ ਪਿਆਰੇ ਨੇ। ਸਾਡੀ ਕੌਮ ਚ ਇਹ ਜਿਹੜਾ ਨਾ, ਇਹ ਬੜੀ ਵੱਡੀ ਜਿਹੜੀ ਇਹ ਚਾਲ ਹੈ, ਸਾਰਾ ਕੁਝ ਹੈ। ਤੇ ਤੁਸੀਂ ਇਹ ਵੇਖੋ ਤੁਸੀਂ ਵੀ ਇੱਕ ਜਥੇਦਾਰ ਜਿਹੜਾ ਉਹ ਗਾਲਾਂ ਕੱਢਣ ਡਿਆ, ਤੇ ਫਿਰ ਵੀ ਅਸੀਂ ਸਹਿਮਤੀ ਉਹਨੂੰ ਦਿੰਦੇ ਆ ਕਿ ਨਹੀਂ, ਇਹ ਜਥੇਦਾਰ ਬਿਲਕੁਲ ਵਧੀਆ ਹੈ, ਬਾਕੀ ਸਾਰੇ ਜਿਹੜੇ ਚੋਰ ਨੇ ਤੇ ਇਹ ਵਧੀਆ। ਸਾਡੇ ਨਾ ਸਿੱਖ ਧਰਮ ਦੇ ਵਿੱਚ ਚੰਡੀ ਸਾਹਿਬ, ਅਸੀਂ ਪਤਾ ਕਿੱਦਾਂ ਅਸੀਂ ਸਾਨੂੰ।